ਦੇਖੋ, ਬੇਸ਼ਰਮੀ ਦੀ ਹੱਦ ਹੈਗੀ। ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿਣ ਵਾਲੀ ਪਾਰਟੀ, ਜਿਹੜਾ kejriwal ਕਹਿੰਦਾ ਸੀ ਕਿ ਜੇ ਮਾੜਾ ਜਿਹਾ ਵੀ ਕੋਈ ਇਲਜ਼ਾਮ ਲੱਗੇ ਤੇ ਉਸ ਬੰਦੇ ਨੂੰ ਪੋਸਟ ਛੱਡ ਦੇਣੀ ਚਾਹੀਦੀ, ਅਸੀਂ ਲੋਕਪਾਲ ਬਿੱਲ ਲੈ ਕੇ ਆਵਾਂਗੇ, ਪਾਕ ਸਾਫ਼ ਸਰਕਾਰ। ਤੇ ਹੁਣ ਬੇਈਮਾਨੀ ਦੀ ਇਹ ਹੱਦ ਕਿ ਇੰਨਾ ਵੱਡਾ ਘੁਟਾਲੇ ਦਾ ਇਲਜ਼ਾਮ ਇਹਦੇ ਉੱਤੇ ਲੱਗਿਆ ਕਿ ਅਦਾਲਤਾਂ ਇਹਨੂੰ ਬੇਲ ਨਹੀਂ ਦੇ ਰਹੀਆਂ। ਮੈਨੂੰ ਲੱਗਦਾ ਸੱਤਰ ਸਾਲ 'ਚ ਕੋਈ ਇੰਨਾ ਬੇਸ਼ਰਮ ਲੀਡਰ ਨਹੀਂ ਹੋਊਗਾ ਜਿਹਦੇ ਉੱਤੇ ਜਿਹਨੂੰ ਜੇਲ੍ਹ ਹੋ ਗਈ ਤੇ ਜੇਲ੍ਹ ਤੋਂ ਕਹਿੰਦਾ ਮੈਂ ਸਰਕਾਰ ਅਜੇ ਜੇਲ੍ਹ ਤੋਂ ਹੀ ਚਲਾਵਾਂਗਾ, ਮੈਂ ਕੁਰਸੀ ਨਹੀਂ ਛੱਡਦਾ। ਜਿਹੜੇ ਇਹਦੇ ਸਾਥੀ ਉਸ ਜੇਲ੍ਹ 'ਚ ਨੇ, ਉਹ ਬੇਲ ਮੰਗ ਰਹੇ ਨੇ, ਇਹ ਕਰਕੇ ਨਹੀਂ ਕਿ ਮੇਰੇ ਉੱਤੇ ਝੂਠਾ ਇਲਜ਼ਾਮ ਲੱਗਿਆ ਜਾਂ ਕੋਈ ਮੇਰਾ ਕੋਈ ਬਿਮਾਰ ਹੈ। ਕਹਿੰਦਾ ਮੈਂ ਜਾ ਕੇ ਪ੍ਰਚਾਰ ਕਰਨਾ ਹੈ। ਪ੍ਰਚਾਰ ਕਿਹਦਾ? ਭ੍ਰਿਸ਼ਟਾਚਾਰ ਪਾਰਟੀ ਦਾ, ਭ੍ਰਿਸ਼ਟ ਲੀਡਰ ਦਾ, ਇਹਦਾ ਪ੍ਰਚਾਰ ਕਰਨਾ।
ਸ਼ਰਾਬ ਘੁਟਾਲੇ ਮਾਮਲੇ ਵਿੱਚ ਗਿਰਫ਼ਤਾਰ ਆਪ ਆਗੂ ਮਨੀਸ਼ ਸਿਸੋਦੀਆ ਨੇ ਲੋਕ ਸਭਾ ਚੋਣਾਂ ਦੇ ਵਿੱਚ ਪ੍ਰਚਾਰ ਕਰਨ ਲਈ ਅੰਤਰਿਮ ਜ਼ਮਾਨਤ ਦੀ ਮੰਗ ਕੀਤੀ ਹੈ, ਜਿਸ ਨੂੰ ਲੈ ਕੇ ਅਕਾਲੀ ਆਗੂ ਬੀਬਾ ਹਰਸਿਮਰਤ ਕੌਰ ਬਾਦਲ ਨੇ ਆਮ ਆਦਮੀ ਪਾਰਟੀ ਤੇ ਤੰਜ ਕੱਸਿਆ ਹੈ। ਬੀਬਾ ਬਾਦਲ ਦਾ ਕਹਿਣਾ ਹੈ ਕਿ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿਣ ਵਾਲੀ ਪਾਰਟੀ ਦੇ ਆਗੂ ਭ੍ਰਿਸ਼ਟਾਚਾਰ ਦੇ ਮਾਮਲਿਆਂ ਵਿੱਚ ਹੀ ਜੇਲ੍ਹ ਵਿੱਚ ਨੇ ਤੇ ਸੱਤਾ ਦੀ ਭੁੱਖ ਇਸ ਹੱਦ ਤੱਕ ਹੈ ਕਿ ਜੇਲ੍ਹ ਵਿੱਚੋਂ ਹੀ ਸਰਕਾਰ ਚਲਾਉਣ ਦੀ ਗੱਲ ਕਰ ਰਹੇ ਨੇ।
ਦੇਖੋ, ਬੇਸ਼ਰਮੀ ਦੀ ਹੱਦ ਹੈਗੀ। ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿਣ ਵਾਲੀ ਪਾਰਟੀ, ਜਿਹੜਾ kejriwal ਕਹਿੰਦਾ ਸੀ ਕਿ ਜੇ ਮਾੜਾ ਜਿਹਾ ਵੀ ਕੋਈ ਇਲਜ਼ਾਮ ਲੱਗੇ ਤੇ ਉਸ ਬੰਦੇ ਨੂੰ ਪੋਸਟ ਛੱਡ ਦੇਣੀ ਚਾਹੀਦੀ, ਅਸੀਂ ਲੋਕਪਾਲ ਬਿੱਲ ਲੈ ਕੇ ਆਵਾਂਗੇ, ਪਾਕ ਸਾਫ਼ ਸਰਕਾਰ। ਤੇ ਹੁਣ ਬੇਈਮਾਨੀ ਦੀ ਇਹ ਹੱਦ ਕਿ ਇੰਨਾ ਵੱਡਾ ਘੁਟਾਲੇ ਦਾ ਇਲਜ਼ਾਮ ਇਹਦੇ ਉੱਤੇ ਲੱਗਿਆ ਕਿ ਅਦਾਲਤਾਂ ਇਹਨੂੰ ਬੇਲ ਨਹੀਂ ਦੇ ਰਹੀਆਂ। ਤੇ ਆਮ ਤੌਰ 'ਚ ਹੁਣ ਤਾਂ ਮੈਨੂੰ ਲੱਗਦਾ ਸੱਤਰ ਸਾਲ 'ਚ ਕੋਈ ਇੰਨਾ ਬੇਸ਼ਰਮ ਲੀਡਰ ਨਹੀਂ ਹੋਊਗਾ ਜਿਹਦੇ ਉੱਤੇ ਜਿਹਨੂੰ ਜੇਲ੍ਹ ਹੋ ਗਈ ਤੇ ਜੇਲ੍ਹ ਤੋਂ ਕਹਿੰਦਾ ਮੈਂ ਸਰਕਾਰ ਅਜੇ ਜੇਲ੍ਹ ਤੋਂ ਹੀ ਚਲਾਵਾਂਗਾ, ਮੈਂ ਕੁਰਸੀ ਨਹੀਂ ਛੱਡਦਾ। ਤੇ ਹੁਣ ਜਿਹੜੇ ਇਹਦੇ ਸਾਥੀ ਉਸ ਜੇਲ੍ਹ 'ਚ ਨੇ, ਉਹ ਬੇਲ ਮੰਗ ਰਹੇ ਨੇ, ਇਹ ਕਰਕੇ ਨਹੀਂ ਕਿ ਮੇਰੇ ਉੱਤੇ ਝੂਠਾ ਇਲਜ਼ਾਮ ਲੱਗਿਆ ਜਾਂ ਕੋਈ ਮੇਰਾ ਕੋਈ ਬਿਮਾਰ ਹੈ। ਕਹਿੰਦਾ ਮੈਂ ਜਾ ਕੇ ਪ੍ਰਚਾਰ ਕਰਨਾ ਹੈ। ਪ੍ਰਚਾਰ ਕਿਹਦਾ? ਭ੍ਰਿਸ਼ਟਾਚਾਰ ਪਾਰਟੀ ਦਾ, ਭ੍ਰਿਸ਼ਟ ਲੀਡਰ ਦਾ, ਇਹਦਾ ਪ੍ਰਚਾਰ ਕਰਨਾ। ਤੇ ਸਾਡਾ ਮੁੱਖ ਮੰਤਰੀ ਜਿਹੜੇ ਸ਼ਹੀਦਾਂ ਦੀ ਵੱਡੀ ਵੱਡੀ ਗੱਲ ਕਰਕੇ ਉਹਨਾਂ ਦੀ ਤਰ੍ਹਾਂ ਪੱਗ ਬੰਨ੍ਹ ਕੇ ਲੋਕਾਂ ਨੂੰ ਐ ਕਰਦਾ ਜਿਵੇਂ ਪਤਾ ਨਹੀਂ ਕਿੰਨੀ ਸਾਫ਼ ਸਰਕਾਰ ਬਣਾਉਣੀ ਸੀ, ਤੇ ਸਰਕਾਰ ਬਣ ਗਈ। ਤੇ ਹੁਣ ਖਟਕੜ ਕਲਾਂ 'ਚ ਸ਼ਹੀਦਾਂ ਨੇ ਜਿਨ੍ਹਾਂ ਨੇ ਜਾਨ ਵਾਰ ਦਿੱਤੀਆਂ, ਉਸ ਪਾਵਨ ਧਰਤੀ ਵਿੱਚ ਜਾ ਕੇ ਇਹ ਭ੍ਰਿਸ਼ਟ kejriwal ਜਿਹੜਾ ਭ੍ਰਿਸ਼ਟਾਚਾਰ 'ਚ ਜੇਲ੍ਹ 'ਚ ਬੰਦ ਹੈ, ਇਹਦੇ ਹੱਕ 'ਚ ਧਰਨੇ ਤੇ ਭੁੱਖ ਹੜਤਾਲ ਕਰ ਰਿਹਾ। ਤਾਂ ਮੈਂ ਕਹਿੰਦੀ ਇਸ ਪਾਰਟੀ ਦਾ ਸਭ ਤੋਂ ਵੱਡਾ ਬਦਲਾਵ ਹੈ ਕਿ ਇਹਨਾਂ ਨੇ ਸ਼ਰਮ ਦੀ ਸਾਰੀ ਹੱਦਾਂ ਤੋੜਤੀਆਂ ਨੇ। ਮਤਲਬ ਹੁਣ ਤਾਂ ਇਹ ਹਾਲ ਹੋ ਗਿਆ ਕਿ ਇਹ ਕੁਝ ਵੀ ਕਰ ਸਕਦੇ ਆ। ਇਹੀ ਵੱਡਾ ਬਦਲਾਵ ਆਇਆ ਕਿ ਨਿਗਾਰ ਜਿੱਥੇ ਤੱਕ ਬੰਦਾ ਸੋਚ ਨਹੀਂ ਸਕਦਾ ਸੀ, ਉੱਥੇ ਤਾਈਂ ਨਿਗਾਰ ਆ ਗਿਆ।
ਵੀ ਭਾਈ, ਤੁਸੀਂ ਪ੍ਰਚਾਰ ਕਰ ਰਹੇ ਹੋ, ਲੋਕਾਂ ਨਾਲ ਮਿਲਦੇ ਹੋ, ਤੇ ਕਿਸ ਤਰ੍ਹਾਂ ਦਾ ਰਿਸਪੌਂਸ ਹੈ ਤੇ ਕਿਹੜੇ ਮੁੱਦੇ ਨੇ?
ਦੇਖੋ, ਲੋਕੀ ਬਿਲਕੁਲ ਅੱਕੇ ਹੋਏ ਨੇ ਝੂਠ ਦੇ ਨਾਲ। ਜਿਹੜਾ ਝੂਠੇ ਲਾਰੇ, ਝੂਠੇ ਵਾਅਦੇ ਕਰਕੇ ਕਾਂਗਰਸ ਤੇ ਝਾੜੂ ਪਾਰਟੀ, ਇਹ ਭਾਈਵਾਲ ਪਾਰਟੀਆਂ ਨੇ ਸੱਤ ਸਾਲ ਲੋਕਾਂ ਨੂੰ ਜਿਹੜਾ ਝੂਠ ਮਾਰ ਕੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿ ਘਰ ਘਰ ਨੌਕਰੀ ਦੇਵਾਂਗੇ, ਮੁਆਵਜ਼ਾ ਦੇਵਾਂਗੇ, ਨਸ਼ੇ ਖਤਮ ਕਰ ਦਾਂਗੇ, ਬੇਰੋਜ਼ਗਾਰੀ ਦੂਰ ਕਰ ਦਾਂਗੇ, ਅੱਜ ਕੋਈ ਸੁਣਵਾਈ ਕਿਸੇ ਦੀ ਨਹੀਂ ਹੈ। ਬਾਦਲ ਸਾਹਿਬ ਦੀ ਦਿੱਤੀ ਹੋਈ ਸਹੂਲਤਾਂ ਨੂੰ ਵੀ ਇੱਕ ਇੱਕ ਕਰਕੇ ਜਾਂ ਤਾਂ ਅੱਧੀ ਕਰਕੇ ਜਾਂ ਖਤਮ ਕਰ ਦਿੱਤੀਆਂ ਨੇ। ਨਵਾਂ ਤਾਂ ਕੁਝ ਮਿਲਿਆ ਨਹੀਂ ਹੈਗਾ। ਵਿਕਾਸ ਦੇ ਕੰਮ ਸਾਰੇ ਠੱਪ ਪਏ ਨੇ, ਇਕੱਲੇ ਗੱਲਾਂ ਹੈਗੀਆਂ, ਲੇਕਿਨ ਅਜੇ ਵੀ ਨਹੀਂ ਹਟਦੇ।
ਕਿ ਤੁਸੀਂ ਦੇਖੋ, ਅੱਜ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਸੁਪਨਾ ਦੋ ਸਾਲ ਪਹਿਲੇ ਦੇ ਕੇ ਵਾਅਦਾ ਕਰਕੇ ਵੋਟਾਂ ਲਿੱਤੀਆਂ ਤੇ ਹੁਣ ਇਹਨਾਂ ਦੀ ਭਾਈਵਾਲ ਪਾਰਟੀ, ਪਹਿਲੇ ਝਾੜੂ ਵਾਲੇ ਨੇ ਕਿਹਾ ਹਜ਼ਾਰ ਰੁਪਏ ਦੇਵਾਂਗੇ, ਹੁਣ ਭਾਈਵਾਲੀ ਹੋ ਗਈ ਤੇ ਉਹਨਾਂ ਦਾ ਨਹੀਂ ਤਾਂ ਹੁਣ ਕਾਂਗਰਸ ਕਹਿੰਦੇ ਤੁਹਾਨੂੰ ਲੱਖ ਰੁਪਇਆ ਦੇਵਾਂਗੇ। ਮਤਲਬ ਹਜ਼ਾਰ ਰੁਪਏ ਦਾ ਤਾਂ ਅਜੇ ਕਿਸੇ ਨੂੰ ਦਵਾਨੀ ਮਿਲੀ ਨਹੀਂ ਤੇ ਲੱਖ ਦੇ ਸੁਪਨੇ ਦਿਖਾਉਣ ਲੱਗੇ ਨੇ। ਸੋ ਇਹਨਾਂ ਪਾਰਟੀਆਂ ਤੋਂ ਮੈਂ ਤਾਂ ਲੋਕਾਂ ਨੂੰ ਕਹਿੰਦੀ ਹਾਂ ਕਿ ਇਹਨਾਂ ਦੇ ਝੂਠ ਤੋਂ ਆਪਾਂ ਬਚੀਏ। ਜੇ ਪੰਜਾਬ ਨੂੰ ਬਚਾਉਣਾ ਹੈ ਫਿਰ ਪੰਜੇ ਤੇ ਝਾੜੂ ਦੀ ਭਾਈਵਾਲੀ ਬਿਮਾਰੀ ਕੱਢੋ, ਤਾਂ ਕਿ ਤਕੜੀ ਦੀ ਉਹ ਸੱਚੀ ਸਰਕਾਰ ਆਏ ਜਿਨ੍ਹਾਂ ਨੇ ਜੋ ਕਿਹਾ ਉਹ ਕਰਕੇ ਦਿਖਾਇਆ, ਕਦੇ ਲਾਰੇ ਨਹੀਂ ਲਾਏ, ਕਦੇ ਝੂਠ ਨਹੀਂ ਬੋਲਿਆ, ਲੋਕਾਂ ਦੇ ਵਿੱਚ ਵਿਚਰ ਕੇ ਪੰਜਾਬ ਦੀ ਤਰੱਕੀ ਤੇ ਪੰਜਾਬ ਦੇ ਲੋਕਾਂ ਦੀ ਤਰੱਕੀ ਵਾਸਤੇ ਦਿਨ ਰਾਤ ਇੱਕ ਕੀਤੀ। ਸੋ ਹੁਣ ਫੈਸਲਾ ਲੋਕਾਂ ਦਾ, ਮੈਂ ਆਸ ਕਰਦੀ ਹਾਂ ਇਹਨਾਂ ਛੇ ਹਫ਼ਤਿਆਂ 'ਚ ਜ਼ਰੂਰ ਦਿੱਲੀ ਦੇ ਗੁਲਾਮਾਂ ਨੂੰ ਦੂਰ ਕਰਕੇ ਆਪ ਦੇ ਪੰਜਾਬ ਦੇ ਸੇਵਾਦਾਰਾਂ ਨੂੰ ਸੇਵਾ ਦੇਣਗੇ। ਉਹ ਤਾਂ ਕੋਈ ਵੀ ਕੁਝ ਵੀ ਕਹਿ ਸਕਦੇ ਨੇ, ਉਹ ਕੀ ਕਹਿੰਦੇ ਨੇ। ਅੱਜ ਮੈਨੂੰ ਲੱਗਦਾ ਝਾੜੂ ਪਾਰਟੀ ਜੋ ਬੋਲਦੀ ਹੈ, ਜੋ ਬੋਲ ਰਹੀ ਹੈ ਉਹੀ ਝੂਠ ਹੈ, ਜਿਹਦੇ ਕਰਕੇ ਇਹਨਾਂ ਦੀ ਗੱਲਾਂ ਨੂੰ ਵੀ ਝਾੜੂ ਮਾਰਨ ਦੀ ਲੋੜ ਹੈ ਤੇ ਇਸ ਪਾਰਟੀ ਨੂੰ ਵੀ ਝਾੜੂ ਮਾਰਨ ਦੀ ਲੋੜ ਹੈ। ਜਿਹੜੇ ਝਾੜੂ ਨੇ ਇੰਨਾ ਗੰਦ ਸਾਫ਼ ਨਹੀਂ ਕੀਤਾ, ਇੰਨਾ ਗੰਦ ਲਿਆਏ ਨੇ ਕਿ ਹੁਣ ਲੋਕੀ ਇਹਨਾਂ ਨੂੰ ਝਾੜੂ ਮਾਰ ਕੇ ਜਵਾਬ ਦੇਣਗੇ। ਤੇ ਅੱਜ ਲੋਕਾਂ ਨੂੰ ਇੰਨੀ ਬੇਨਤੀ ਕਰਦੀ ਹਾਂ, ਭਾਵੇਂ ਤੁਸੀਂ ਪੰਜੇ ਨੂੰ ਪਾਓ, ਉਹ ਵੋਟ ਵੀ ਝਾੜੂ ਨੂੰ ਪਾਓਗੇ, ਝਾੜੂ ਨੂੰ ਪਾਓ, ਉਹ ਵੋਟ ਪੰਜੇ ਨੂੰ ਪਾਓਗੇ, ਤੁਸੀਂ ਦੋਨਾਂ ਨੂੰ ਹੀ ਪਾ ਰਹੇ ਨੇ। ਤੋ ਇਹਨਾਂ ਦੋਵਾਂ ਨੂੰ ਛੱਡ ਕੇ ਤੁਸੀਂ ਤਕੜੀ ਨੂੰ ਪਾਓ ਤਾਂ ਕਿ ਜਿੱਤ ਪੰਜਾਬ ਦੀ ਹੋਏ ਤੇ ਦਿੱਲੀ ਦੇ ਗੁਲਾਮਾਂ ਦੀ ਜਿੱਤ ਨਹੀਂ, ਪੰਜਾਬ ਦੇ ਪੰਜਾਬੀਆਂ ਦੀ ਜਿੱਤ ਹੋਏ।
ਸੀਐਮ bhagwant mann.
ਹੁਣ ਕੀ ਕਹੀਏ, ਮੁੱਖ ਮੰਤਰੀ ਕਹਿਣ ਲਾਇਕ ਹੈਗਾ? ਲੋਕੀ ਕਹਿੰਦੇ ਨਸ਼ੇ ਵੱਧ ਗਏ ਨੇ। ਮੈਂ ਤਾਂ ਉਹਨਾਂ ਨੂੰ ਅਕਸਰ ਕਹਿੰਦੀ ਆ ਕਿ ਮੁੱਖ ਮੰਤਰੀ ਜਿਹੋ ਜਿਹਾ ਬਣਾ ਦਿਆ, ਫਿਰ ਉਹਨਾਂ ਨੇ ਉਹੀ ਕੰਮ ਅੱਗੇ ਲੈ ਕੇ ਜਾਣਾ। ਹੁਣ ਪੰਜਾਬ ਤਾਂ ਬੇਹਾਲ ਹੈਗਾ, ਇੱਥੇ ਆ ਲੋਕੀ ਬੈਠੇ ਨੇ, ਨਾ ਬੱਚਿਆਂ ਨੂੰ ਕੋਈ ਪੁੱਛਣ ਵਾਲਾ, ਨਾ ਕਿਸਾਨਾਂ ਨੂੰ ਕੋਈ ਪੁੱਛਣ ਵਾਲਾ, ਨਾ ਬੀਬੀਆਂ ਨੂੰ ਕੋਈ ਪੁੱਛਣ ਵਾਲਾ, ਪਿੰਡਾਂ ਦੇ ਕੋਈ ਵਿਕਾਸ ਕੁਝ ਵੀ ਨਹੀਂ, ਕਿਉਂਕਿ ਸਾਡੇ ਮੁੱਖ ਮੰਤਰੀ ਨੇ ਸਾਰਾ ਪੰਜਾਬ ਦਾ ਖਜ਼ਾਨਾ ਤਾਂ kejriwal ਨੂੰ ਨੈਸ਼ਨਲ ਲੀਡਰ ਬਣਾਉਣ ਵਾਸਤੇ ਲੁਟਾਤਾ। ਹੁਣ ਉਹ kejriwal ਜੇਲ੍ਹ ਚਲਾ ਗਿਆ, ਮੈਂ ਸੋਚਿਆ ਪੰਜਾਬ ਦੇ ਪੈਸੇ ਬਚ ਜਾਣਗੇ ਕਿ ਹੁਣ ਜੇਲ੍ਹ ਗਿਆ ਪ੍ਰਚਾਰ ਬੰਦ ਹੋ ਜਾਊਗਾ, ਤਾਂ ਹੁਣ ਆਪਣੇ ਆਪ ਨੂੰ ਨੈਸ਼ਨਲ ਲੀਡਰ ਬਣਾਉਣ 'ਚ ਪੰਜਾਬ ਛੱਡ ਉੱਥੇ। ਤੇ ਪੰਜਾਬ ਨੇ ਤਾਂ ਪੰਜਾਬ ਦੇ ਮੁੱਖ ਮੰਤਰੀ ਲਈ ਵੋਟ ਪਾਈਆਂ ਸੀ, ਇਹਨੂੰ ਪੰਜਾਬ ਦੇ ਪੈਸਿਆਂ ਦੇ ਨਾਲ ਉਹ ਦੂਜੇ ਸੂਬਿਆਂ ਵਿੱਚ ਜਾ ਕੇ kejriwal ਦਾ ਝੰਡਾ ਉੱਥੇ ਬੁਲੰਦ ਕਰਕੇ ਝੂਠ ਉੱਥੇ ਮਾਰਨ ਵਾਸਤੇ ਤਾਂ ਨਹੀਂ ਬਣਾਇਆ ਸੀ। ਸੋ ਲੋਕਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ ਕਿ ਜੇ ਗਲਤ ਸਰਕਾਰ ਬਣ ਗਈ ਹੈ ਤੇ ਕਿਤੇ ਨਾ ਕਿਤੇ ਗਲਤ ਫੈਸਲਾ ਆਪਾਂ ਵੀ ਲਿੱਤਾ। ਪਹਿਲੀ ਜੂਨ ਨੂੰ ਜਿਹੜਾ ਵੀ ਫੈਸਲਾ ਤੁਸੀਂ ਲੈਂਦੇ ਹੋ, ਥੋੜ੍ਹਾ ਸੋਚ ਸਮਝ ਕੇ ਲਓ। ਇਹਨਾਂ ਦੋਵਾਂ ਪਾਰਟੀਆਂ ਦੇ ਗੱਲਾਂ ਦੇ ਵਿੱਚ ਨਹੀਂ, ਕੀਤੇ ਹੋਏ ਕੰਮਾਂ ਦੇ ਆਧਾਰ 'ਤੇ ਫੈਸਲਾ ਲਓਗੇ ਤਾਂ ਆਉਣ ਵਾਲੇ ਸਮੇਂ 'ਚ ਫੈਸਲਾ ਸਹੀ ਹੋਊਗਾ ਤੇ ਤੁਹਾਡੇ ਮਸਲੇ ਵੀ ਹੱਲ ਹੋਣਗੇ, ਪੰਜਾਬ ਅੱਗੇ ਵਧੂਗਾ। ਨਹੀਂ ਤਾਂ ਪਤਾ ਹੀ ਹੈ, ਇਹਨੇ ਅਗਲੇ ਅੱਸੀ ਹਜ਼ਾਰ ਕਰੋੜ ਦਾ ਕਰਜ਼ਾ ਇਹਨੇ ਚੜ੍ਹਾਤਾ ਝਾੜੂ ਪਾਰਟੀ ਨੇ, ਇੱਕ ਲੱਖ ਕਰੋੜ ਦਾ ਕਰਜ਼ਾ ਕਾਂਗਰਸ ਪਾਰਟੀ ਨੇ ਚੜ੍ਹਾਤਾ, ਜਿਹੜਾ ਸੱਤਰ ਸਾਲ 'ਚ ਕਿਸੇ ਪਾਰਟੀ ਨੇ ਨਹੀਂ ਚੜ੍ਹਾਇਆ ਸੀ। ਉਹ ਪੰਜਾਬ ਦੇ ਲੋਕਾਂ ਦੇ ਉੱਤੇ ਇਹ ਕਰਜ਼ਾ ਚੜ੍ਹਾ ਕੇ ਸਾਰੇ ਪੈਸੇ ਲੁੱਟ ਕੇ ਇਹਨਾਂ ਨੇ ਜੇਬਾਂ ਭਰੀਆਂ ਨੇ ਤੇ ਪੰਜਾਬ ਦੇ ਲੋਕਾਂ ਨੂੰ ਇਹਦੇ ਵਿੱਚੋਂ ਕੁਝ ਵੀ ਨਹੀਂ ਮਿਲਿਆ ਹੈਗਾ। ਪੰਜਾਬ ਕਮਜ਼ੋਰ ਹੋਇਆ, ਪੰਜਾਬ ਕਰਜ਼ਾਈ ਹੋਇਆ, ਪੰਜਾਬ ਦੇ ਲੋਕੀ ਕਰਜ਼ਾਈ ਹੋਏ ਨੇ। ਇਸ ਕਰਜ਼ੇ ਤੋਂ ਜੇ ਬਚਣਾ ਹੈ ਤੇ ਝਾੜੂ ਤੇ ਪੰਜੇ ਨੂੰ, ਇਸ ਬਿਮਾਰੀ ਨੂੰ ਸਾਫ਼ ਕਰੋ ਤਾਂ ਕਿ ਪੰਜਾਬ ਬਚ ਜਾਏ।